ਕੀ ਕਾਰਨ ਹੋਇਆ ਜੀ ਅੱਜ ਪੁਲਿਸ ਮੁਲਾਜ਼ਮ ਨੂੰ ਥਾਣੇ ਦੇ ਬਾਹਰ ਧਰਨਾ ਦੇਣ ਬੈਠਣਾ ਪਿਆ?
ਵੀਰ ਜੀ, ਜਦੋਂ ਮੇਰੇ ਪਰਿਵਾਰ ਨੂੰ, ਇੱਕ ਪੁਲਿਸ ਮੁਲਾਜ਼ਮ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਮੈਨੂੰ ਧਰਨੇ ਤੇ ਬੈਠਣਾ ਪਿਆ।
ਪੁਲਿਸ ਤਾਂ ਦੂਜਿਆਂ ਨੂੰ ਇਨਸਾਫ ਦੇਣ ਵਾਸਤੇ ਬਣੀ ਹੈ ਜੀ।
ਪਤਾ ਨਹੀਂ ਵੀਰ ਜੀ, ਮੈਨੂੰ ਤਾਂ ਮਿਲਿਆ ਨਹੀਂ ਸੀਗਾ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ 13 ਅਪ੍ਰੈਲ ਨੂੰ ਮੇਰੇ ਘਰ ਤੇ ਹਮਲਾ ਹੋਇਆ ਸੀ ਤੇ ਮੇਰੀ ਮਿਸਿਸ ਦੇ ਵੀ ਸੱਟਾਂ ਵੱਜੀਆਂ, ਮੇਰੇ ਬ੍ਰਦਰ ਦੇ ਵੀ ਵੱਜੀਆਂ, ਮੇਰੀ ਗੱਡੀ ਵੀ ਭੰਨ ਗਈ ਹੈ, ਖਬਰਾਂ 'ਚ ਹਾਈਲਾਈਟ ਵੀ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਇੱਕ ਬੰਦਾ ਇਹਨਾਂ ਨੂੰ ਰੈਕੀ, ਜਿਹਨੇ ਬੰਦੇ ਨੇ ਰੈਕੀ ਕੀਤੀ ਸੀਗੀ, ਉਸ ਬੰਦੇ ਨੂੰ ਅਸੀਂ ਇਹਨਾਂ ਨੂੰ ਆਪਣੇ ਤੌਰ ਤੇ ਸਾਰੀਆਂ ਵੀਡੀਓ ਕਢਾ ਕੇ ਦਿੱਤੀਆਂ, ਉਹ ਅਰੈਸਟ ਕੀਤਾ, ਪਰ ਇਹਨਾਂ ਦੀ ਗਲਤੀ ਕਰਕੇ ਉਸ ਬੰਦੇ ਦੀ ਜ਼ਮਾਨਤ ਹੋ ਗਈ। ਹੁਣ ਜਿਹੜਾ ਮੇਨ ਦੋਸ਼ੀ ਹੈ ਜਸਮਨ, ਉਹ 3 ਦਿਨ ਤੋਂ ਇਹਨਾਂ ਨੇ ਬਿਠਾ ਰੱਖਿਆ ਪ੍ਰਾਹੁਣਿਆਂ ਦੀ ਤਰ੍ਹਾਂ, ਉਹਨੂੰ ਕੋਈ ਪੁੱਛਗਿੱਛ ਨਹੀਂ ਕਰ ਰਹੇ ਕਿ ਬਾਕੀ ਬੰਦੇ ਕਿੱਥੇ ਐ। ਉਹ 3 ਦਿਨਾਂ ਦੇ ਵਿੱਚ ਭਾਜੀ ਦੇਖੋ, ਉਸ ਦੀ ਮਿਸਿਜ ਹੈ ਉਹਦੇ ਵਿੱਚ ਪਰਚੇ ਦੇ ਵਿੱਚ, ਉਹਦੀ ਸੱਸ ਹੈ, ਉਹਦਾ ਫਾਦਰ ਹੈ, ਉਹਦਾ ਭਰਾ ਹੈ, ਉਹਦਾ ਚਾਚਾ ਹੈ, ਕਿ ਉਹ ਅਰੈਸਟ ਨਹੀਂ ਹੋ ਸਕਦੇ ਸੀਗੇ?
ਇਹ ਦੇਖੋ, ਤੁਸੀਂ ਮੁਲਾਜ਼ਮ ਹੋ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ?
ਅਸੀਂ ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਕੇ ਦੇਖ ਲਿਆ ਜੀ, ਡਿਪਟੀ ਸਾਹਿਬ ਦੇ ਵੀ ਪੇਸ਼ ਹੋ ਕੇ ਦੇਖ ਲਿਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਹੜੀ ਜਗ੍ਹਾ ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਮੈਂ ਬਹਾਦਰਗੜ੍ਹ ਡਿਊਟੀ ਹੈ ਜੀ ਮੇਰੀ।
ਕੀ ਤੁਹਾਡੀ ਡੈਜ਼ਿਗਨੇਸ਼ਨ ਕੀ ਹੈ?
ਮੇਰਾ ਐਸਆਈ ਹੈ ਜੀ।
ਕਿੰਨੇ ਸਾਲ ਹੋ ਗਏ ਡਿਊਟੀ ਕਰਦੇ?
ਮੈਨੂੰ 32 ਸਾਲ ਹੋ ਗਏ ਜੀ।
ਤੇ ਲੋਕ ਜਦੋਂ ਹਾਰ ਜਾਂਦੇ ਕਿਸੇ ਪਾਸੋਂ, ਪੁਲਿਸ ਕੋਲ ਆਉਂਦੇ ਇਨਸਾਫ ਲੈਣ ਲਈ, ਹੁਣ ਪੁਲਿਸ ਨੂੰ ਆਪ ਧਰਨਾ ਦੇਣਾ ਪੈ ਰਿਹਾ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਭਰਾ ਜੀ, ਮੈਨੂੰ ਜੇ ਇਨਸਾਫ ਨਹੀਂ ਮਿਲਿਆ ਪਿਛਲੇ 1 ਮਹੀਨੇ ਤੋਂ, ਮੈਂ ਤਾਂ ਹੀ ਧਰਨਾ ਲਾ ਕੇ ਬੈਠਾ ਅੱਜ।
ਅੱਛਾ, ਕੀ ਮਾਮਲਾ ਕੀ ਸੀ? ਪੈਸੇ ਦੇ ਲੈਣ ਦੇਣ ਦਾ ਸੀ?
ਪੈਸੇ ਦਾ ਬਿਟਕੋਇਨ ਦਾ ਸੀਗਾ ਚੱਕਰ। ਅਸੀਂ 8 ਤਰੀਕ ਨੂੰ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀਗੀ ਤੇ 13 ਤਰੀਕ ਨੂੰ ਇਹਨਾਂ ਨੇ ਸਾਡੇ ਘਰ ਤੇ ਹਮਲਾ ਕਰ ਦਿੱਤਾ।
ਮਤਲਬ ਜਿਨ੍ਹਾਂ ਤੋਂ ਤੁਸੀਂ ਪੈਸੇ ਲੈਣੇ ਉਹਨਾਂ ਨੇ ਹੀ ਹਮਲਾ ਕੀਤਾ?
ਹਾਂਜੀ, ਹਮਲਾ ਕੀ ਆ, ਉਹ ਸਾਡਾ ਜਮਾਈ ਹੀ ਲੱਗਦਾ ਸੀ ਇੱਕ ਤਰ੍ਹਾਂ ਦਾ ਜੀ।
ਅੱਛਾ।
ਅਸੀਂ ਆਪ ਹੀ ਉਹਦੇ ਕੰਨਿਆਦਾਨ ਕੀਤੇ ਨੇ। ਠੀਕ ਹੈ ਜੀ। ਉਸੇ ਬੰਦੇ ਨੇ ਆ ਕੇ ਮੇਰੇ ਬ੍ਰਦਰ ਦੇ 100 ਤੋਂ ਵੱਧ ਟਾਂਕੇ ਮਾਰੇ, ਮੇਰੀ ਗੱਡੀ ਭੰਨਤੀ, ਮੇਰੇ ਘਰ ਭੰਨਤਾ, ਘਰੋਂ ਕੈਸ਼ ਲੈ ਗਏ ਤੇ ਪੈਸੇ ਲੈ ਗਏ, ਮੇਰੇ ਬ੍ਰਦਰ ਦੇ ਦੂਜੇ ਘਰ ਦੇ ਭੰਨ ਤੋੜ ਕਰਤੀ।
ਨਾਲੇ ਮੇਰੀ ਬਾਂਹ ਤੋੜੀ ਪਈ ਆ ਮਾਰ ਮਾਰ ਲੱਤਾਂ।
2 ਮਿੰਟ, 2 ਮਿੰਟ, 2 ਮਿੰਟ। ਕੀ ਮੰਗ ਕੀ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ ਵੀ ਸਾਨੂੰ ਕੋਈ ਇਨਸਾਫ ਮਿਲੇ, ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਬਾਕੀ ਬੰਦਿਆਂ ਨੂੰ।
ਕਿੰਨੇ ਪੈਸੇ ਦਾ ਲੈਣ ਦੇਣ ਹੈ?
ਲੈਣ ਦੇਣ ਤਾਂ ਉਹਨਾਂ ਨੇ ਠੱਗੀ ਕੀਤੀ ਹੋਈ ਹੈ ਘੱਟੋ ਘੱਟ 4 ਕਰੋੜ ਰੁਪਏ ਦੀ ਪਟਿਆਲੇ ਸ਼ਹਿਰ ਦੇ ਵਿੱਚ।
ਤੁਹਾਡਾ ਕਿੰਨਾ?
ਸਾਡਾ ਹੈਗਾ, ਮੇਰਾ ਤਾਂ ਰਿਸ਼ਤੇਦਾਰਾਂ ਨਾਲ ਲਾ ਕੇ 32 ਲੱਖ ਰੁਪਏ ਦੇ ਲਗਭਗ ਹੈ।
ਉਹ ਪੈਸੇ ਵੀ ਵਾਪਸ ਚਾਹੀਦੇ।
ਪਰ ਉਹ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਮੈਨੂੰ 32 ਲੱਖ ਰੁਪਏ ਦੀ ਲੋੜ ਨਹੀਂ ਹੈਗੀ, ਤੁਸੀਂ ਬੈਠ ਕੇ ਮੇਰਾ ਪੈਸਾ ਵਾਪਸ ਨਾ ਦਿਓ, ਜਿਹੜੇ ਬਾਕੀ ਲੋਕਾਂ ਦੇ ਪੈਸੇ ਦਿੱਤੇ ਦੇਣੇ ਆ ਤੁਸੀਂ ਉਹ ਪੈਸੇ ਦਿਓ।